ਇਹ ਕਹਾਣੀ ਹੈ ਇੱਕ ਅਜਿਹੇ ਸਿੱਖ ਦੀ, ਜਿਸ ਨੇ ਸੱਚ ਦੀ ਆਵਾਜ਼ ਲਈ ਆਪਣੀ ਜ਼ਿੰਦਗੀ ਦੀ ਕੁਰਬਾਨੀ ਦੇ ਦਿੱਤੀ। Bhai mewa Singh lopoke 1915 ਵਿੱਚ ਕੈਨੇਡਾ ਵਿੱਚ ਇੱਕ ਨਿਆਂ ਵਿਰੋਧੀ ਹੱਦ ਤੋਂ ਪਾਰ ਹਾਦਸੇ ਦੇ ਗਵਾਹ ਬਣੇ। ਉਹਨਾਂ ਨੇ ਇਨਸਾਫ਼ ਲਈ ਆਪਣੀ ਆਵਾਜ਼ ਬੁਲੰਦ ਕੀਤੀ। ਕੋਈ ਹਥਿਆਰ ਨਹੀਂ, ਸਿਰਫ਼ ਹੌਸਲਾ। ਕਹਿੰਦੇ ਨੇ, ਮੈਂ ਜੋ ਕੀਤਾ ਆਪਣੀ ਆਤਮਾ ਦੇ ਆਦੇਸ਼ 'ਤੇ ਕੀਤਾ। ਉਹਨਾਂ ਨੇ ਕਦੇ ਨਫ਼ਰਤ ਨਹੀਂ ਫੈਲਾਈ, ਸਿਰਫ਼ ਸੱਚ ਲਈ ਖੜ੍ਹੇ ਰਹੇ। ਅਖੀਰ 11 ਜਨਵਰੀ 1915 ਕੈਨੇਡਾ ਦੀ ਧਰਤੀ 'ਤੇ ਉਹਨਾਂ ਦੀ ਆਵਾਜ਼ ਹਮੇਸ਼ਾ ਲਈ ਚੁੱਪ ਹੋ ਗਈ, ਪਰ ਅਸਲ 'ਚ ਗੂੰਜਦੀ ਰਹੀ। ਸੱਚ ਲਈ ਜਿਉਣਾ ਸਭ ਤੋਂ ਵੱਡੀ ਸ਼ਹੀਦੀ ਹੈ। ਇਹ ਕਹਾਣੀ ਸਾਂਝੀ ਕਰੋ ਤਾਂ ਜੋ Bhai mewa Singh ਵਾਂਗ ਸਾਡੀ ਆਵਾਜ਼ ਵੀ ਕਦੇ ਚੁੱਪ ਨਾ ਹੋਵੇ।